ਜਿਹੜੀ ਸਜ਼ਾ ਹੋਈ ਆ ਕੈਨਥ ਲੀ, ਸਾਬਕਾ correction officer, Kent Institute, British Columbia ਦੇ ਵਿੱਚ, ਮਤਲਬ ਜੇਲ੍ਹ ਦੇ ਵਿੱਚ ਜਿਹੜਾ ਇਹ ਕਰੈਕਸ਼ਨ ਆਫੀਸਰ ਸੀ, ਸਾਬਕਾ ਕਰੈਕਸ਼ਨ ਆਫੀਸਰ ਹੁਣ ਕਿਹਾ ਜਾ ਸਕਦਾ, ਜੇਲ੍ਹ ਦਾ ਅਧਿਕਾਰੀ ਉਹੀ ਡਰੱਗ ਦੇ ਵਿੱਚ ਜ਼ਿੰਮੇਵਾਰ ਸੀਗਾ। ਕੈਨੇਡਾ ਦੀਆਂ ਜੇਲ੍ਹਾਂ ਦੇ ਵਿੱਚ ਡਰੱਗ ਬਹੁਤ ਸਮੱਸਿਆ ਆ। ਇਹਨਾਂ ਦੇ ਮੋਬਾਈਲ ਫੋਨ, ਡਰੱਗ ਤੇ ਹਥਿਆਰ ਡਰੋਨਾਂ ਦੇ ਨਾਲ ਜੇਲ੍ਹਾਂ ਦੇ ਵਿੱਚ ਪਹੁੰਚਦੇ ਆ ਜਾਂ ਸਿੱਟ ਦਿੱਤੇ ਜਾਂਦੇ ਆ ਜਾਂ ਕੁਛ ਕੀਤਾ ਜਾਂਦਾ, ਰੁਕ ਨਹੀਂ ਰਿਹਾ। ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਆ, ਟੈਕਨੋਲੋਜੀ ਮਹਿੰਗੀ ਆ, ਲਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਉਹ ਰੁਕ ਨਹੀਂ ਰਹੀ। ਹੁਣ ਅਗਲਾ ਜਿਹੜਾ ਇਹਦੇ 'ਚ ਇਹ ਆ ਵੀ ਕੁਛ ਲੋਕ ਹੀ ਇਹਨਾਂ ਦੇ ਸਿੱਧੇ ਜੇਲ੍ਹਾਂ ਦੇ ਇਨਵੋਲਵ ਆ ਇਹਦੇ ਵਿੱਚ। ਜਿਸ ਤਰ੍ਹਾਂ ਇਸ ਵਿਅਕਤੀ ਦਾ ਨਾਂ ਸਾਹਮਣੇ ਆਇਆ ਸੀ, ਜੈਸਨ ਕਨੇਥ ਲੀ, ਸਾਬਕਾ correction officer, Kent Institution, British Columbia ਦੇ ਵਿੱਚ। ਮੰਨਿਆ ਜਾ ਰਿਹਾ ਕਿ ਇਹ ਜਿਹੜੀ ਡਰੱਗਸ ਦੇ ਵਿੱਚ ਵੈਪਨ ਤੇ ਹੋਰ ਜਿਹੜੀ ਚੀਜ਼ਾਂ ਸੀ ਉਹ ਜੇਲ੍ਹ ਦੇ ਵਿੱਚ ਲਿਆਉਣ ਦੇ ਲਈ ਜ਼ਿੰਮੇਵਾਰ ਆ। ਇਹਨੂੰ ਗਿਲਟੀ ਪਲੀ ਕੀਤਾ ਨੇ, ਤਿੰਨ ਬੜੇ ਸੀਰੀਅਸ ਚਾਰਜ ਲੱਗੇ ਆ। ਇੱਕ ਤੇ ਕਨਸਪੀਰੇਸੀ ਦਾ, ਦੂਜਾ ਰਿਸ਼ਵਤ ਲੈਣ ਦਾ ਐਜ਼ ਅ ਪੀਸ ਆਫੀਸਰ ਤੇ possession of controlled substance for trafficking. ਸੋ ਇਹ ਜਿਹੜੇ ਸਿੱਧੇ ਸਿੱਧੇ ਚਾਰਜ ਇਹਨਾਂ ਦੇ ਉੱਤੇ ਲਾਏ ਗਏ ਆ। ਦੂਜਾ ਇਹ ਕਿ 5 ਸਾਲ ਦੀ ਜੇਲ੍ਹ ਦੀ ਸਜ਼ਾ ਆ ਉਹਨੂੰ, ਇਹਨੂੰ ਸਜ਼ਾ ਦਿੱਤੀ ਗਈ ਆ 5 ਸਾਲ ਜੇਲ੍ਹ ਦੇ ਵਿੱਚ, 2 ਸਾਲ ਜਿਹੜੇ ਆ ਇਹਦੇ ਕਨਸਪੀਰੇਸੀ ਦੇ ਲਈ ਤੇ 2 ਸਾਲ ਰਿਸ਼ਵਤ ਲੈਣ ਦੇ ਲਈ, ਪਰ ਇਹ ਨਾਲ ਨਾਲ ਹੀ ਚੱਲਣਗੇ, ਇੱਕੋ ਵੇਲੇ ਸਜ਼ਾ ਕੱਟੀ ਜਾਊਗੀ। ਤੇ ਤਿੰਨ ਜਿਹੜੇ ਨੇ ਉਹ ਡਰੱਗ ਟ੍ਰੈਫਿਕਿੰਗ ਦੇ ਲਈ। ਸੋ ਦੋ ਇਕੱਠੇ ਚੱਲਣਗੇ, 3 ਸਾਲ ਵੱਖਰੇ ਹੋਣਗੇ, ਸੋ ਦੋ ਇੱਕ ਭੁਗਤਣੇ ਪੈਣਗੇ, 3 ਸਾਲ ਇੱਕ। ਜੁਰਮ ਵੀ ਆਪਣੇ ਆਪ 'ਚ ਬਹੁਤ ਵੱਡਾ। ਜਿਹੜੇ ਬੰਦੇ ਨੂੰ ਜੇਲ੍ਹ ਦੇ ਵਿੱਚ ਰਾਖੀ ਲਾਇਆ ਜਾਂ ਜੇਲ੍ਹ ਦੇ ਵਿੱਚ ਉਹਦੀ ਡਿਊਟੀ ਇਹ ਆ ਕਿ ਉਹਨੇ ਦੇਖਣਾ ਕੋਈ ਬਾਹਰੋਂ ਚੀਜ਼ ਨਾ ਆ ਜਾਵੇ, ਉਹੀ ਬੰਦਾ ਇਹਦੇ ਵਿੱਚ ਇਨਵੋਲਵ ਆ। ਸਮਗਲਿੰਗ ਦੀਆਂ ਡਿਟੇਲਸ ਇਹ ਸੀ ਕਿ ਇਹ ਇਹਦੇ ਕੁਝ ਹੋਰ ਨਾਲ ਸੰਗੀ ਸਾਥੀ ਸੀਗੇ, ਉਹ ਚੀਜ਼ਾਂ ਸਮਗਲ ਕਰਦਾ ਸੀ ਤੇ ਲਗਭਗ ਕੀਤੀਆਂ ਜਿਹੜੀਆਂ ਨੇ 3.5 ਲੱਖ ਡਾਲਰ ਮੋਟਾ ਜਿਹਾ ਉਹਦਾ ਦੱਸਦੇ ਆ। ਜੇਲ੍ਹ ਦੇ ਵਿੱਚ ਡਰੱਗਸ ਵੀ ਸੀਗੀਆਂ, ਕੁਝ ਫੋਨ ਵੀ ਸੀਗੇ ਤੇ ਕੁਝ ਹਥਿਆਰ ਤੇ ਕੈਸ਼ ਵੀ ਦੱਸਿਆ ਜਾ ਰਿਹਾ। ਫੜਿਆ ਕਿੱਦਾਂ? ਪੁਲਿਸ ਨੇ ਇਹਦੀ ਇਨਵੈਸਟੀਗੇਸ਼ਨ ਜਿਹੜੀ ਪੁਲਿਸ ਨੇ ਆਪਣੇ ਪੱਧਰ ਦੇ ਉੱਤੇ ਇਹਦੀ ਇਨਵੈਸਟੀਗੇਸ਼ਨ ਜਿਹੜੀ ਸ਼ੁਰੂ ਕੀਤੀ ਸੀ, ਜਦੋਂ ਇਹਨਾਂ ਨੂੰ ਮੈਸੇਜ ਮਿਲੇ ਸੀ ਸਿਗਨਲ ਐਪ ਦੇ ਉੱਤੇ। ਸਿਗਨਲ ਜਿੱਦਾਂ WhatsApp ਆ, ਇੱਦਾਂ ਹੀ ਇੱਕ ਐਪ ਆ ਸਿਗਨਲ, ਉਹਦੇ ਉੱਤੇ ਇੱਕ ਮੈਸੇਜ ਸੀਗਾ ਉਹਦੇ ਲਈ ਕਿ $10,000 ਫੋਨ ਸਮਗਲਿੰਗ ਕਰਨ ਦਾ ਸੀਗਾ। ਫਿਰ ਸਰਵੇਲੈਂਸ ਕੀਤੀ, ਸਰਵੇਲੈਂਸ ਦੇ ਵਿੱਚੋਂ ਫਿਰ ਪਤਾ ਲੱਗ ਗਿਆ ਵੀ ਇਹਨੇ ਕਿੱਦਾਂ ਸੀਕ੍ਰੇਟਲੀ ਉਹ ਮੋਬਾਈਲ ਅੰਦਰ ਪਹੁੰਚਾਏ ਆ। ਪੁਲਿਸ ਜਦੋਂ ਸਰਚ ਕੀਤੀ ਇਹਦੇ ਘਰ ਦੀ, ਪੁਲਿਸ ਨੂੰ 60,000 ਦੇ ਕਰੀਬ ਡਾਲਰ ਕੈਸ਼ ਮਿਲਿਆ, ਮੈਥ, ਕੋਕੇਨ ਤੇ ਸਟੀਰੋਇਡ ਵਰਗੀਆਂ ਕੁਛ ਜਿਹੜੀਆਂ ਡਰੱਗਸ ਮਿਲੀਆਂ, ਫੋਨ ਤੇ ਦੂਜੇ ਜਿਹੜੇ ਸੀਗੇ ਉਹ ਪ੍ਰਿਜ਼ਨ ਦੀ ਸਮਗਲਿੰਗ ਦੇ ਨਾਲ ਉਹ ਮਿਲੇ। ਸੋ ਇਹ ਸਿੱਧਾ ਸਿੱਧਾ ਮਤਲਬ ਬਰੀਚ ਆਫ ਪਬਲਿਕ ਟਰਸਟ ਆ। ਜੱਜ ਨੇ ਇਹ ਕਿਹਾ ਕਿ ਇਹ ਜਿਹੜਾ ਜੋ ਕੁਛ ਇਹਨੇ ਕੀਤਾ ਉਹ ਬਰੀਚ ਆਫ ਪਬਲਿਕ ਟਰਸਟ ਆ, ਬਹੁਤ ਗੰਭੀਰ ਇਹ ਅਪਰਾਧ ਮੰਨਿਆ ਜਾਂਦਾ।
ਇਹ ਵੀ ਆ ਕਿ ਭਾਵੇਂ ਕ੍ਰਾਈਮ ਸੀ ਜਾਂ ਹੋਰ ਜੋ ਕੁਛ ਹੈਗਾ, ਇਹਦੀ ਕਮਿਊਨਿਟੀ ਦੇ ਵਿੱਚ ਕਾਫੀ ਸਟਰੋਂਗ ਸਪੋਰਟ ਸੀ, ਪਰਿਵਾਰ, ਦੋਸਤ, ਮਿੱਤਰ ਬਹੁਤੇ ਜਿਹੜੇ ਉਹਨਾਂ ਨੂੰ ਝਟਕਾ ਲੱਗਿਆ ਸੀ ਇਸ ਗੱਲ ਦਾ ਵੀ ਇਹ ਬੰਦਾ ਵੀ ਇਸ ਕੰਮ ਦੇ ਵਿੱਚ ਇਨਵੋਲਵ ਹੋ ਸਕਦਾ। ਹੁਣ ਦੂਜਾ ਕਈ ਕੁਛ ਹੈਗਾ ਇਹਦੇ ਵਿੱਚ, ਜਿਹੜੀ ਪ੍ਰਾਪਰਟੀ ਸੀਜ਼ ਕੀਤੀ, ਕੁਛ DNA authorities ਨੇ ਜਿਹੜਾ ਕੰਟੈਕਟ ਜਾਂ ਹੋਰ ਦੂਜੀਆਂ ਤੀਜੀਆਂ ਗੱਲਾਂ ਬਾਤਾਂ ਵੀ ਸਾਹਮਣੇ ਆਈਆਂ। ਜਿਹੜੇ ਜੱਜ ਦੇ ਫਾਈਨਲ ਵਰਡ ਸੀਗੇ, ਜੱਜ ਨੇ ਐਕਨੋਲਜ ਕੀਤਾ ਕਿ ਜਿਹੜੀ ਪ੍ਰਿਜ਼ਨ ਹੈਗੀ ਆ, ਜੇਲ੍ਹ ਦੀ ਲਾਈਫ ਹੈਗੀ ਆ, ਉਹ ਇਹਦੇ ਲਈ ਬਹੁਤ ਔਖੀ ਹੋਊਗੀ, ਕਿਉਂਕਿ ਉਹ ਪਹਿਲਾਂ ਮਤਲਬ ਉਹ ਜੇਲ੍ਹ ਦੇ ਵਿੱਚ ਹੁਣ ਰਾਖਾ ਸੀ ਵੀ ਉੱਥੇ ਅਫਸਰ ਸੀ ਤੇ ਹੁਣ ਉਹਨੂੰ ਉੱਥੇ ਹੀ ਜੇਲ੍ਹ ਕੱਟਣੀ ਪੈਣੀ। ਪਰ ਜੱਜ ਚਾਹੁੰਦਾ ਕਿ ਆਪਣੀ ਲਾਈਫ ਨੂੰ ਇਹ ਰੀਬਿਲਡ ਕਰੇ, ਦੁਬਾਰਾ ਨਵੇਂ ਸਿਰਿਓਂ ਬਣਾਵੇ।